ਆਂਦੇ 52 ਪੱਤੇ ਦੇ 54 ਗੇਮਾਂ ਜਾਣਦਾ। ਤੂੰ ਪਹਿਲਾਂ ਖੇਡ ਦੇਖ।
ਵਿੱਚੋਂ ਕੱਢਿਆ, ਹਾਂ, ਉੱਪਰੋਂ।
ਇੱਕ ਵਿੱਚੋਂ ਕੱਢਿਆ ਨਾ, ਪਹਿਲਾਂ ਖੇਡ ਤੇ ਪੱਤਾ। ਖੜ ਜਾ, ਖੜ ਜਾ। ਇਸ ਤਰ੍ਹਾਂ ਦੇ ਡੱਬੇ ਸੱਤ ਬਣਾ ਦੋ। ਉਹਨੂੰ ਕਹੇ ਬਾਈ ਡੱਬੇ ਸੱਤ ਐ, ਤੀਲਾਂ 20 ਐ, ਇਹਦੇ ਅੰਦਰੋਂ ਚਾਰ ਚੱਕਣੀਆਂ, ਜਿਹੜੀਆਂ ਚੱਕਣੀਆਂ ਬਾਹਰ ਨਹੀਂ ਕੱਢਣੀਆਂ, ਦੁਬਾਰੇ ਵਿੱਚ ਲਗਾ ਕੇ ਪੰਜ ਬਣਾਣੇ। ਇਹ ਲੋਹੇ ਦਾ ਕੜਾ ਐ, ਇਸ ਤਰ੍ਹਾਂ ਸੁਬਹ ਤੋਂ ਸ਼ਾਮ ਤੱਕ ਲੱਗੇ ਰਹੋ, ਬਾਹਰ ਨਹੀਂ ਆਂਦਾ। ਕਹਿੰਦਾ ਫਿਰ ਤੂੰ ਦੱਸ ਕਿਸ ਤਰ੍ਹਾਂ ਬਾਹਰ ਆਊ? ਮੈਂ ਕਿਹਾ ਦਿਮਾਗ ਨਾਲ। ਕਹਿੰਦਾ ਵਿਖਾ ਫਿਰ। ਮੈਂ ਕਿਹਾ ਦੇਖ। ਉਹ ਮਣ ਦੋ ਮਣ ਦਾ ਪੱਥਰ ਨਹੀਂ ਚੱਕਣਾ, ਤੀਲਾਂ ਹੀ ਚਾਰ ਚੱਕਣੀਆਂ, ਜਿਹੜੀਆਂ ਵਿੱਚ ਲੱਗ ਜਾਣ ਤੇ ਡੱਬੇ ਦੇ ਪੰਜ ਬਣ ਜਾਣ। ਲੈ ਵੀ ਇੱਕ ਰੰਗ ਕੋ ਛੋੜ, ਉਹ ਦੂਏ ਰੰਗ ਮੇ ਆ ਗਿਆ ਜੀ ਬਾਹਰ, ਆ ਦੇਖ ਲਓ। ਲੋ ਜੀ, ਹੁਣ ਸਿੱਖ ਲਓ ਇਹਦੇ ਪੰਜ ਬਣਦੇ। ਨਾਲੇ ਦੇਖੋ ਆਹ ਕੜਾ ਬਾਹਰ ਆਂਦਾ। ਹੁਣ ਇਹ ਕੜਾ ਬੜਾ, ਇਹ ਬੜਾ, ਇਹ ਛੋਟਾ ਜਿਹਾ ਕੜਾ ਕਿਸ ਤਰ੍ਹਾਂ ਬਾਹਰ ਆਂਦਾ ਹੈ? ਪਹਿਲਾਂ ਆਹ ਖੇਡ ਆਇਆ ਕਿਸੇ ਵੀਰ ਦੇ ਸਮਝ 'ਚ? ਲੋ ਜੀ, ਆਹ ਸਿੱਖ ਲਓ ਕਿਸ ਤਰ੍ਹਾਂ। ਬਾਈ ਜੀ, ਇੱਕ ਮਿੰਟ ਖੜੇ ਹੋਣਾ, ਫਿਰ ਬਹਿ ਜਾਣਾ। ਲੋ ਜੀ, ਇੱਧਰਲੇ ਵੀ ਥੋੜੇ ਜਿਹਾ ਅੱਗੇ ਨੂੰ। ਉਹਦੇ ਨਾਲ ਨੂੰ ਯਾਰ ਡਰਦੇ ਕਿਉਂ ਪਏ ਯਾਰ? ਆ ਲੋ ਜੀ, ਆ ਦੇਖੋ ਨਾ ਇਹਦੇ ਪੰਜ ਕਿਸ ਤਰ੍ਹਾਂ ਬਣਦੇ। ਆਹ ਖੇਡ ਬਣਾਉਣਾ ਹੋਵੇ ਨਾ, ਬੜਾ ਸੌਖਾ ਜਿਹਾ ਤਰੀਕਾ ਹੈ। ਅਗਰ ਕਦੇ ਚਾਰ ਯਾਰ ਦੋਸਤਾਂ 'ਚ ਸ਼ੁਗਲ ਮੇਲਾ ਕਰਨਾ ਹੋਵੇ, ਬੜੀ ਵਧੀਆ ਗੇਮ ਹੈ ਇਹ ਖੇਡ। ਜਲਦੀ ਜਲਦੀ ਬਣਦਾ ਵੀ ਨਹੀਂ, ਪਰ ਹੈ ਦਿਮਾਗ ਦਾ ਹੀ ਖੇਡ। ਇਸ ਤਰ੍ਹਾਂ ਦੇ ਡੱਬੇ ਸੱਤ ਬਣਾ ਦੋ। ਉਹਨੂੰ ਕਹੇ ਬਾਈ ਡੱਬੇ ਸੱਤ ਐ, ਤੀਲਾਂ 20 ਐ, ਇਹਦੇ ਅੰਦਰੋਂ ਚਾਰ ਚੱਕਣੀਆਂ, ਜਿਹੜੀਆਂ ਚੱਕਣੀਆਂ ਬਾਹਰ ਨਹੀਂ ਕੱਢਣੀਆਂ, ਦੁਬਾਰੇ ਵਿੱਚ ਲਗਾ ਕੇ ਪੰਜ ਬਣਾਣੇ। ਉਹਨੂੰ ਇੱਕ ਗੱਲ ਪਹਿਲਾਂ ਕਹਿ ਦੇਣੀ ਹੈ, ਡੱਬਾ ਵੱਡਾ ਨਹੀਂ ਬਣਾਉਣਾ, ਵੱਡਾ ਛੋਟਾ ਕੋਈ ਮੇਲ ਨਹੀਂ, ਡੱਬਾ ਏਡਾ। ਦੂਏ ਨੰਬਰ ਤੇ ਤੀਲ ਫਾਲਤੂ ਨਹੀਂ ਛੱਡਣੀ, ਦੇਖੋ ਜਿਸ ਤਰ੍ਹਾਂ ਕਿ ਆਹ ਫਾਲਤੂ ਹੈ। ਚਾਰ ਚੱਕ ਕੇ ਵਿੱਚ ਲਗਾ ਕੇ ਪੰਜ ਬਣਾਣੇ ਆ। ਅਗਲਾ ਕੀ ਕਰੂਗਾ? ਦੋ ਚੱਕੇਗਾ, ਛੇ ਡੱਬੇ ਦੋ ਤੀਲਾਂ, ਉਰੇ ਲਗਾਏਗਾ ਸੱਤ, ਉਰੇ ਲਗਾਏਗਾ ਛੇ ਡੱਬੇ ਦੋ ਤੀਲਾਂ, ਉਰੇ ਲਗਾਏਗਾ ਸੱਤ। ਉਹਨੂੰ ਪੰਜ ਬਣਨ ਦਾ ਕੋਈ ਹਿਸਾਬ ਨਜ਼ਰ ਨਹੀਂ ਆਊਗਾ। ਫਿਰ ਤੁਹਾਨੂੰ ਇਹ ਪੁੱਛੇਗਾ ਵੀ ਤੂੰ ਦੱਸ, ਫਿਰ ਉਹਨੂੰ ਸੁੱਕਾ ਨਹੀਂ ਛੱਡਣਾ। ਉਹਨੇ ਕਿਹਾ ਜਾ ਪਾਈਆ ਦੁੱਧ ਲੈ ਕੇ ਆ, ਲੈ ਕੇ ਆਊਗਾ, ਪਾਈਆ ਬਰਫੀ ਲੈ ਕੇ ਆ, ਲੈ ਕੇ ਆਊਗਾ। ਇਹ ਨਾ ਕਰਿਓ ਕਿ ਹਜ਼ਾਰ ਹਜ਼ਾਰ ਦੀ ਸ਼ਰਤ ਲਾ ਦਿਓ, ਫਿਰ ਅਗਲਾ ਬਣਾ ਵੀ ਦਊਗਾ। ਆਹ ਦੇਖੋ ਜੀ, ਆਹ ਖੇਡ ਬਣਾਉਣਾ, ਦੇਖੋ ਆਹ ਦੋ ਡੱਬੇ ਬੰਦ, ਪਹਿਲੀ ਤੀਲ ਆਪਾਂ ਨੇ ਆਹ ਚੱਕੀ, ਆਹ ਵੀ ਬੰਦ, ਆਹ ਵੀ ਬੰਦ ਆ, ਫਾਲਤੂ ਨਿਕਲ ਗਈ। ਇਹਨੂੰ ਕਿਹਾ ਸੀ ਲਗਾਉਣ ਦਾ, ਦੇਖੋ ਇਹਨੂੰ ਉਰੇ ਲਗਾਤਾ। ਆਹ ਬੰਦ, ਦੂਜੀ ਤੀਲ ਆਹ ਚੱਕ ਕੇ ਉਰੇ ਲਗਾਤੀ। ਹੁਣ ਦੋ ਨਾਲ ਡੱਬੇ ਰਹਿ ਗਏ, ਦੇਖੋ ਛੇ, ਇੱਕ ਡੱਬਾ ਘਟ ਗਿਆ, ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ ਛੇ। ਆਹ ਬੰਦ, ਤੀਜੀ ਤੀਲ ਆਹ ਚੱਕ ਕੇ ਉਰੇ ਲਗਾਤੀ। ਆਹ ਬੰਦ, ਚੌਥੀ ਤੀਲ ਆਹ ਰੱਖਤੀ। ਦੱਸੋ ਡੱਬੇ ਕਿੰਨੇ ਬਣ ਗਏ ਯਾਰੋ? ਬੋਲ ਤਾਂ ਪਓ। ਬਣੇ ਨਾ ਦਿਮਾਗ ਨਾਲ, ਕੋਈ ਜਾਦੂ ਤਾਂ ਨਹੀਂ। ਹੁਣ ਆਹ ਦੇਖੋ ਲੋਹੇ ਦੇ ਕੜੇ ਦਾ ਕਮਾਲ। ਇਹ ਕੜਾ ਦੇਖੋ ਜੀ ਬੜਾ, ਇਹ ਵੀ ਬੜਾ। ਹੁਣ ਇਹਦੇ ਵਿੱਚ ਜਿਹੜਾ ਛੋਟਾ ਜਿਹਾ ਕੜਾ ਨਾ ਦੇਖੋ, ਇਹਨੂੰ ਬਾਹਰ ਕੱਢਣ ਲੱਗਿਆ। ਹੁਣ ਇਹਨੂੰ ਕਈ ਵੀਰ ਤਾਂ ਕਹਿੰਦੇ ਆ ਸੰਗਲ, ਕਈ ਕਹਿੰਦੇ ਆ ਲੋਹੇ ਦਾ ਕੜਾ, ਕਈ ਭਾਈ ਕਹਿੰਦੇ ਆ ਗੋਰਧਨ ਦਾ, ਕੋਈ ਪੰਜਾਬੀ ਆਪਣੇ ਕਹਿ ਦਿੰਦੇ ਆ ਬੁੰਡ ਪੰਗਾ। ਕਹਿੰਦੇ ਨਿਕਲ ਗਿਆ ਤਾਂ ਗੋਰਧਨ ਦਾ, ਨਾ ਨਿਕਲੇ ਤੇ ਅਗਲਾ ਕਹਿੰਦਾ ਕਾਹਨੂੰ ਮੱਥਾ ਮਾਰਦਾ ਉਹ, ਇਹ ਤਾਂ ਬੁੰਡ ਪੰਗਾ ਹੀ ਹੈ। ਹੁਣ ਇਹ ਬੜਾ ਹੈ, ਇਹ ਬੜਾ, ਇਹਦੇ ਵਿੱਚ ਜਿਹੜਾ ਛੋਟਾ ਜਿਹਾ ਕੜਾ ਨਾ, ਇਹਨੂੰ ਬਾਹਰ ਕੱਢਣ ਲੱਗਿਆ। ਪਰ ਇਹ ਪਰਸੋਂ ਦੀ ਗੱਲ ਹੈ, ਕੜੇ ਨੂੰ ਇਸ ਤਰ੍ਹਾਂ ਗਲ 'ਚ ਪਾ ਕੇ ਇਸ ਤਰ੍ਹਾਂ ਫੜ ਲਿਆ। ਓ ਸ਼ੁਭਮ, ਸ਼ੁਭਮ ਦੀ 8-10 ਵਾਜਾਂ ਮਾਰੀਆਂ ਨੇ, ਇਹਨੂੰ ਦੇਖ ਕੇ 10-15 ਵੀਰ ਇਕੱਠੇ ਹੋ ਗਏ, ਜਿਸ ਤਰ੍ਹਾਂ ਆਪਾਂ ਖੜੇ। ਇੱਕ ਵੀਰ ਆਇਆ, ਕਹਿੰਦਾ ਭਾਈ ਇੱਕ ਗੱਲ ਦੱਸ। ਮੈਂ ਕਿਹਾ ਕੀ? ਕਹਿੰਦਾ ਯਾਰ ਘਰੋਂ ਲੜ ਕੇ ਆਇਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਸਾਲਾ ਫਾਂਸੀ ਦਾ ਫੰਦਾ ਪਾ ਕੇ ਮਰਨ ਲੱਗਿਆ। ਉਹ ਮੈਂ ਕਿਹਾ ਬਾਈ ਮਰਨ ਨਹੀਂ ਲੱਗਿਆ, ਮੈਂ ਤਾਂ ਖੇਡ ਕਰ ਰਿਹਾ। ਕਹਿੰਦਾ ਕੀ ਖੇਡ? ਮੈਂ ਕਿਹਾ ਜੀ ਇਹ ਬੜਾ। ਕਹਿੰਦਾ ਹਾਂ।
ਮੈਂ ਕਿਹਾ ਇਹ ਵੀ ਬੜਾ? ਕਹਿੰਦਾ ਹਾਂ। ਮੈਂ ਕਿਹਾ ਜਿਹੜਾ ਛੋਟਾ ਜਿਹਾ ਕੜਾ ਨਾ, ਕਹਿੰਦਾ ਸਮਝ ਗਿਆ। ਮੈਂ ਕਿਹਾ ਕੀ? ਕਹਿੰਦਾ ਇਹ ਚੋਂ ਲੰਘੇਗਾ। ਹੋ ਮੈਂ ਕਿਹਾ ਲੰਘਣਾ ਨਹੀਂ ਯਾਰ, ਇਹਨੂੰ ਬਾਹਰ ਕੱਢਣਾ। ਕਹਿੰਦਾ ਇਹਨੂੰ ਬਾਹਰ ਕੱਢਣਾ? ਮੈਂ ਕਿਹਾ ਹਾਂ ਜੀ। ਕਹਿੰਦਾ ਲੈ ਕਿੱਡੀ ਕੁ ਵੱਡੀ ਗੱਲ ਹੈ। ਕਹਿੰਦਾ ਇਹਨੂੰ ਤਾਂ ਮੈਂ ਬਾਹਰ ਕੱਢ ਦਿੰਦਾ। ਮੈਂ ਕਿਹਾ ਤੂੰ ਕੱਢ ਦੇਂਗਾ? ਕਹਿੰਦਾ ਇੱਕ ਮਿੰਟ। ਆਪਾਂ ਨੇ ਕੀ ਕੀਤਾ ਬਾਈ ਜੀ, ਕੜੇ ਨੂੰ ਇਸ ਤਰ੍ਹਾਂ ਫੜਿਆ ਤੇ ਉਹਨੂੰ ਫੜਾਤਾ। ਮੈਂ ਕਿਹਾ ਲੈ ਵੀਰ, ਤੂੰ ਬਾਹਰ ਕੱਢ ਦੇ। ਪਹਿਲਾਂ ਤਾਂ ਉਹਨੇ ਕੜੇ ਨੂੰ ਬੜੀ ਗੌਰ ਨਾਲ ਦੇਖਿਆ, ਦੇਖਣ ਤੋਂ ਬਾਅਦ ਪਤਾ ਕੀ ਕਹਿੰਦਾ? ਕਹਿੰਦਾ ਬਾਈ ਇੱਕ ਗੱਲ ਦੱਸੇਂਗਾ? ਮੈਂ ਕਿਹਾ ਪੁੱਛ। ਕਹਿੰਦਾ ਜੇ ਇਹਨੂੰ ਮੈਂ ਬਾਹਰ ਕੱਢ ਦਵਾਂ, ਕਹਿੰਦਾ ਬਾਈ ਮੈਨੂੰ ਕੋਈ ਇਨਾਮ, ਕੋਈ ਸ਼ਰਤ, ਕੋਈ ਪੈਸੇ ਦੇਂਗਾ? ਮੈਂ ਕਿਹਾ ਲੈਣਾ ਦੇਣਾ ਕੱਖ ਨਹੀਂ, ਜੇ ਤੇਰਾ ਦਿਲ ਕਰਦਾ ਇਹਨੂੰ ਇਸ ਤਰ੍ਹਾਂ ਬਾਹਰ ਕੱਢ। ਕਹਿੰਦਾ ਇਸ ਤਰ੍ਹਾਂ? ਮੈਂ ਕਿਹਾ ਹਾਂ ਜੀ। ਕਹਿੰਦਾ ਫਿਰ ਐਂ ਕਰ, ਤੂੰ ਇੱਕ ਦੋ ਤਿੰਨ ਬੋਲ, ਕਹਿੰਦਾ ਕੜਾ ਬਾਹਰ। ਮੈਂ ਕਿਹਾ ਚੱਲ ਮੇਰਾ ਕੀ ਜਾਂਦਾ, ਮੈਂ ਇੱਕ ਦੋ ਤਿੰਨ ਬੋਲ ਦੇਣਾ, ਤੂੰ ਬਾਹਰ ਕੱਢ ਦੇ। ਜਦ ਬਾਈ ਜੀ ਆਪਾਂ ਨੇ ਇੱਕ ਬੋਲਿਆ, ਉਹਨੇ ਕੜੇ ਨੂੰ ਬੜੀ ਗੌਰ ਨਾਲ ਦੇਖਿਆ, ਦੇਖਣ ਤੋਂ ਬਾਅਦ ਇਸ ਤਰ੍ਹਾਂ ਫੜੇ ਤੇ ਉਰੇ ਪਾ ਲਿਆ। ਕਹਿੰਦਾ ਦੋ ਬੋਲ, ਜਦ ਦੋ ਬੋਲਿਆ, ਇਸ ਤਰ੍ਹਾਂ ਫੜਿਆ ਤੇ ਉਰੇ ਪਾਇਆ। ਕਹਿੰਦਾ ਹੁਣ ਤਿੰਨ ਬੋਲ। ਮੈਂ ਕਿਹਾ ਤਿੰਨ ਛੱਡ, ਮੈਂ ਚਾਰ ਬੋਲਣ ਨੂੰ ਤਿਆਰ ਹੈ, ਪਰ ਇਹ ਕੜਾ ਮੈਂ ਕਿਹਾ ਬਾਹਰ ਨਹੀਂ ਆਉਂਦਾ। ਕਹਿੰਦਾ ਕਿਉਂ? ਮੈਂ ਕਿਹਾ ਬਾਈ ਜੀ ਇਹ ਕੋਈ ਰਬੜ ਹੈ, ਕੋਈ ਪਲਾਸਟਿਕ ਨਹੀਂ ਜਿਹੜਾ ਜ਼ੋਰ ਲਾਏਂਗੇ ਬਾਹਰ ਆਊਗਾ। ਇਹ ਲੋਹੇ ਦਾ ਕੜਾ ਹੈ, ਇਸ ਤਰ੍ਹਾਂ ਸੁਬਹ ਤੋਂ ਸ਼ਾਮ ਤੱਕ ਲੱਗੇ ਰਹੋ, ਬਾਹਰ ਨਹੀਂ ਆਉਂਦਾ। ਕਹਿੰਦਾ ਫਿਰ ਤੂੰ ਦੱਸ ਕਿਸ ਤਰ੍ਹਾਂ ਬਾਹਰ ਆਊ? ਮੈਂ ਕਿਹਾ ਦਿਮਾਗ ਨਾਲ। ਕਹਿੰਦਾ ਵਿਖਾ ਫਿਰ। ਮੈਂ ਕਿਹਾ ਦੇਖ, ਇਹ ਚੱਲ ਵੀ ਚੱਲ, ਆ ਗਿਆ ਬਾਹਰ। ਇਹ ਕੜੇ ਨੂੰ ਬਾਹਰ ਕੱਢਣ ਦਾ ਬੜਾ ਸੌਖਾ ਤਰੀਕਾ। ਦੇਖੋ ਆਹ ਕੁੰਡੀ ਜਦ ਆਪਾਂ ਉਰੇ ਮਿਲਾਵਾਂਗੇ, ਇਹ ਕੁੰਡੀ ਉਰੇ ਮਿਲਾਓ, ਚਾਰੋਂ ਮਿਲ ਗਈਆਂ, ਕੜਾ ਬਾਹਰ ਦੇਖ ਲਓ ਤੁਹਾਡੇ ਸਾਹਮਣੇ। ਲੋ ਜੀ, ਉਸ ਮੇਰੇ ਵੀਰ ਨੂੰ ਫਿਰ ਮੈਂ ਕਿਹਾ, ਇੱਕ ਦੋ ਤਿੰਨ ਤੂੰ ਬੋਲ, ਕੜੇ ਨੂੰ ਮੈਂ ਬਾਹਰ ਕੱਢਦਾ। ਜਦੋਂ ਉਹਨੇ ਇੱਕ ਬੋਲਿਆ, ਕੜੇ ਨੂੰ ਇਸ ਤਰ੍ਹਾਂ ਫੜਿਆ ਤੇ ਇਸ ਤਰ੍ਹਾਂ ਹੱਥ ਨੂੰ ਘੁਮਾਇਆ। ਆਹ ਗੌਰ ਕਰਨਾ ਜੀ, ਇਹਨੂੰ ਇਸ ਤਰ੍ਹਾਂ ਫੜਿਆ ਤੇ ਇਸ ਤਰ੍ਹਾਂ ਹੱਥ ਨੂੰ ਘੁਮਾਇਆ, ਆਹ ਕੁੰਡੀਆਂ ਮਿਲ ਗਈਆਂ। ਮੈਂ ਕਿਹਾ ਦੋ ਬੋਲ, ਜੇ ਦੋ ਬੋਲੇ ਹੱਥ ਨੂੰ ਝਟਕਾ ਲਾਇਆ। ਮੈਂ ਕਿਹਾ ਤਿੰਨ ਬੋਲ, ਜੇ ਤਿੰਨ ਬੋਲੇ ਮੈਂ ਕਿਹਾ ਬਾਹਰ ਆਇਆ। ਕਹਿੰਦਾ ਕਿਉਂ ਝੂਠ ਬੋਲਦਾ ਪਿਆ, ਤਾਂ ਸਾਲਾ ਵਿੱਚ ਪਿਆ। ਮੈਂ ਕਿਹਾ ਵਿੱਚ ਨਹੀਂ ਬਾਈ, ਆ ਦੇਖ ਬਾਹਰ। ਕਹਿੰਦਾ ਵਿਖਾ, ਕੋਈ ਕੁੰਡੀ ਖੁੱਲ ਗਈ? ਮੈਂ ਕਿਹਾ ਕੁੰਡੀਆਂ ਬੰਦ। ਕਹਿੰਦਾ ਜਾਊਗਾ? ਮੈਂ ਕਿਹਾ ਬਿਲਕੁਲ। ਕਹਿੰਦਾ ਕਿਸ ਤਰ੍ਹਾਂ? ਮੈਂ ਕਿਹਾ ਦੇਖ, ਹੁਣ ਇਹ ਵੀ ਰਸਤਾ ਨਹੀਂ, ਇਹ ਵੀ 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 ਨਹੀਂ। ਰਸਤੇ ਸਾਰੇ ਆ, ਇਸ ਤਰ੍ਹਾਂ ਫੜੋ, ਇਧਰੋਂ ਪਾਓ ਜਾਂ ਇਧਰੋਂ ਪਾਓ, ਇਹਨੇ ਆਣਾ ਗੱਭੇ। ਹੁਣ ਇੱਕ ਲਾਸਟ ਨੂੰ ਦੇਖ ਲਿਓ, ਬੰਬੇ ਦੀ ਚਲਾਕੀ ਫੜ ਲਈ। ਜਿਹੜੇ ਵੀਰ ਨੇ 200 ਰੁਪਏ ਦੀ ਮਠਿਆਈ ਨਕਦ ਖਿਲਾਊ। ਤੁਸੀਂ ਕਹਿੰਦੇ ਨਾ ਜਾਦੂ ਹੈ, ਜਾਦੂ ਨਹੀਂ, ਹੱਥ ਦੀ ਚਲਾਕੀ ਸਿੱਖ ਲਿਓ, ਸਿਖਾਊਂ ਫ੍ਰੀ ਚ। ਪੱਤੇ ਗਾਇਬ, ਦੇਖੋ ਇਹਦੀਆਂ ਫੋਟੋਆਂ ਬਣਦੀਆਂ। ਲਾਸਟ ਆਈਟਮ ਹੈ, ਖੇਡ ਖਤਮ ਹੈ। ਇਹ ਕੜੇ ਨੂੰ ਇਸ ਤਰ੍ਹਾਂ ਫੜਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਖਿੱਚਣਾ, ਜ਼ੋਰ ਨਹੀਂ ਲਾਣਾ, ਤਾਕਤ ਨਹੀਂ ਲਾਣਾ, ਬੜੇ ਪ੍ਰੇਮ ਨਾਲ ਕਹਿਣਾ ਚਲੇ ਜਾ। ਦੇਖੋ ਚਲੇ ਗਿਆ। ਬੋਲੋ ਵੀਰ ਜੀ, ਕੋਈ ਜਾਦੂ ਹੈ? ਜਾਦੂ ਨਹੀਂ, ਜਾਦੂ ਦੇਖਣਾ। ਆਹ ਦੇਖੋ ਤਾਸ਼ ਦਾ, ਇੱਕ, ਦੋ, ਤਿੰਨ। ਆਹ ਦੇਖ ਲਓ, ਹੱਥ ਫੇਰੂੰਗਾ, ਪੱਤੇ ਗਾਇਬ। ਦੇਖੋ ਇਹਦੀਆਂ ਬੜੀ ਫੋਟੋ ਬਣ ਕੇ ਤਿਆਰ। ਪਰ ਕੱਲ ਇੱਕ ਵੀਰ ਕਹਿੰਦਾ ਇਹਦੇ ਵਿੱਚ ਕੋਈ ਮੰਤਰ ਪੜ੍ਹੇਗਾ? ਮੰਤਰ ਨਹੀਂ, ਜਦ ਵੀ ਇਹ ਗੇਮ ਬਣਾਣੀ ਹੈ ਨਾ, ਇੱਕ ਤਾਸ਼ ਟੰਗੀ ਹੋਈ ਹੈ, ਇੱਕ ਤੇਰੇ ਹੱਥ ਤਾਸ਼ 'ਚ, ਮੇਰੇ ਹੱਥ 'ਚ। ਹੁਣ ਇਹ ਵੀ ਪੱਤੇ ਕੱਲੇ ਕੱਲੇ ਆ, ਪੱਤੇ ਦੇਖ ਲਓ ਬਾਈ ਜੀ, ਇਹ ਵੀ ਕੱਲੇ ਕੱਲੇ ਆ। ਹੁਣ ਇਹ ਤਾਸ਼ ਚੋਂ ਮੈਂ ਤਿੰਨ ਪੱਤੇ ਕੱਢੂੰਗਾ, ਉਰੇ ਰੱਖੂੰਗਾ, ਪੱਤੇ ਗਾਇਬ, ਦੇਖੋ ਬੜੀ ਫੋਟੋਆਂ ਬਣਦੀਆਂ। ਪਰ ਕੱਲ ਇੱਕ ਵੀਰ ਕਹਿੰਦਾ ਸਮਝ ਗਿਆ ਚਲਾਕੀ। ਮੈਂ ਕਿਹਾ ਕੀ? ਕਹਿੰਦਾ ਇਹ ਚੋਂ ਪੱਤਾ ਆਪਣੀ ਮਰਜ਼ੀ ਨਾਲ ਕੱਢੇਗਾ? ਮੈਂ ਕਿਹਾ ਬਿਲਕੁਲ ਨਹੀਂ। ਤੁਹਾਡੇ ਕੋਲ ਤਿੰਨ ਵੀਰਾਂ ਕੋਲ ਆਊਂਗਾ, ਪੱਤਾ ਖਿਚਾ ਕੇ ਲਗਾਊਂਗਾ, ਦੇਖੋ ਫੋਟੋਆਂ ਬਣਦੀਆਂ। ਵੀਰ ਇੱਕ ਪੱਤੇ ਨੂੰ ਉਂਗਲ ਲਗਾਈਂ, ਜਿੱਥੇ ਤੇਰਾ ਦਿਲ ਕਰਦਾ ਉਹੀ ਦੇਖ ਲਾ, ਇਹਦਾ ਰੰਗ ਨੰਬਰ ਦੇਖ ਲਾ, ਯਾਦ ਰੱਖੀਂ, ਭੁੱਲੀਂ ਨਾ, ਇਹ ਭੁੱਲ ਕੇ ਫੋਟੋਆਂ ਨਹੀਂ ਬਣਦੀਆਂ। ਇੱਕ ਪੱਤੇ ਨੂੰ ਵੀ ਇੱਕ ਉਂਗਲ ਤੂੰ ਲਗਾ ਦੇ, ਖੇਡ ਹੈ, ਜਿੱਥੇ ਤੇਰਾ ਦਿਲ ਕਰਦਾ। ਇਹਦਾ ਰੰਗ ਨੰਬਰ ਦੇਖ ਲੈ, ਦੋ ਹੋ ਗਏ। ਇੱਕ ਪੱਤੇ ਨੂੰ ਮੂਵੀ ਵਾਲਿਆ ਤੂੰ ਵੀ ਦੇਖ ਲੈ, ਉਹੀ ਦਿਖਾਊਂਗਾ, ਉਹੀ ਦਿਖਾਊਂਗਾ। ਇਹਦਾ ਰੰਗ ਨੰਬਰ ਦੇਖ ਲੈ, ਭੁੱਲੀਂ ਨਾ। ਇੱਕ, ਦੋ, ਤਿੰਨ। ਫੋਟੋ ਵੀ ਖਿੱਚ ਲਈ ਵੀ ਇਹ ਮੈਨੂੰ ਭੁੱਲ ਨਾ ਜਾਵੇ। ਇਹ ਲਓ ਜੀ, ਹੁਣ ਆਹ ਤਾਸ਼ ਨੂੰ ਫੜ ਕੇ ਰੱਖਤਾ ਮੈਂ ਉਰੇ। ਹੁਣ ਮੈਨੂੰ ਨਹੀਂ ਪਤਾ ਕਿਹਦਾ ਪੱਤਾ ਕਿੱਥੇ ਹੈ। ਚਲਾਕੀ ਫੜ ਲਓ, ਇਨਾਮ ਦਊਂਗਾ ਯਾਰ, 200 ਦੀ ਮਠਿਆਈ। ਪਰ ਅੱਜ ਤੱਕ ਕੋਈ ਫੜ ਨਹੀਂ ਸਕਿਆ। ਆ ਹੁਣ ਦੇਖੋ, ਜਿੰਨੇ ਵੀ ਪੱਤੇ ਆ, ਦੇਖੋ ਸਾਰੇ ਕੱਲੇ ਕੱਲੇ। ਹੁਣ ਮੈਨੂੰ ਨਹੀਂ ਪਤਾ ਕਿਹਦਾ ਪੱਤਾ ਕਿੱਥੇ ਹੈ, ਨਾ ਹੀ ਪੱਤਾ ਦੇਖਣਾ। ਪਹਿਲਾ ਪੱਤਾ ਵੀਰ ਤੂੰ ਦੇਖਿਆ ਸੀ ਨਾ, ਆਪਾਂ ਨੇ ਆਹ ਕੱਢਤਾ। ਦੂਆ ਵੀਰ ਤੂੰ ਦੇਖਿਆ ਸੀ, ਦੇਖ ਆਪਾਂ ਨੇ ਆਹ ਕੱਢਤਾ। ਤੀਆ ਬਾਈ ਤੂੰ ਦੇਖਿਆ ਸੀ, ਆਹ ਕੱਢ ਦਈਏ, ਚਲੋ ਆਹ ਕੱਢਤਾ। ਲੋ ਜੀ, ਤਿੰਨ ਪੱਤੇ ਕੱਢੇ ਆ, ਜਰਾ ਕੁ ਜਵਾਬ ਦਿਓ ਸਾਰੇ।
ਇੱਕ ਵਿੱਚੋਂ ਕੱਢਤਾ, ਵਿਚਾਲੋਂ, ਉੱਪਰੋਂ ਨਹੀਂ ਕੱਢਿਆ।
ਬਾਈ, ਭਰੀ ਮਹਿਫਲ 'ਚ ਇਨਾਮ ਹੈ ਦੋਸਤ, ਪਹਿਲਾਂ ਦੇਖ ਮੈਂ ਕਰ ਕੀ ਰਿਹਾ। 2 ਮਿੰਟ ਦੇਖ, 2 ਮਿੰਟ ਦਾ ਟਾਈਮ।
ਇਹਨੇ ਕੱਢਣਾ ਦੀ ਗੱਲ।
ਓ ਬਾਈ, ਮੇਰੀ ਗੱਲ ਤਾਂ ਸੁਣ, ਤੂੰ ਪਹਿਲਾਂ ਖੇਡ ਦੇਖ।
ਵਿੱਚੋਂ ਕੱਢਿਆ, ਹਾਂ, ਉੱਪਰੋਂ।
ਇੱਕ ਵਿੱਚੋਂ ਕੱਢਿਆ ਨਾ, ਪਹਿਲਾਂ ਖੇਡ ਤੇ ਪੱਤਾ। ਖੜ ਜਾ, ਖੜ ਜਾ। ਲੈ। ਓ ਨਹੀਂ, ਨਹੀਂ, ਤੂੰ ਮੇਰੀ ਗੱਲ ਸੁਣ।
ਦੁਬਾਰੇ, ਦੁਬਾਰੇ, ਦੁਬਾਰੇ ਲਵਾ, ਦੁਬਾਰੇ।
ਇੱਕ ਮਿੰਟ, ਇੱਕ ਮਿੰਟ। ਐਡੀ ਮਹਿਫਲ 'ਚ ਤੈਨੂੰ ਚੈਲੰਜ ਹੈ। 500 ਰੁਪਏ ਦੀ ਪਿਓ ਦਾ ਪੁੱਤ ਨਾ ਆਖੀਂ, 500 ਦੀ ਮਠਿਆਈ ਖਾਊਂ। ਪਹਿਲਾਂ ਖੇਡ ਦੇਖ ਮੈਂ ਕਰ ਕੀ ਰਿਹਾ।
500 ਦੀ ਮਠਿਆਈ ਨਾਲ ਟੱਟੀਆਂ ਲੱਗ ਗਈਆਂ ਫਿਰ?
ਫਿਰ ਕੁਛ ਜੋ ਤੂੰ ਕਹੇਂਗਾ ਉਹ ਖਿਲਾ ਦੂੰਗਾ। ਆ ਲਓ ਜੀ, ਹੁਣ ਦੇਖੋ, ਇਹ ਫੂਕ ਮਾਰ ਕੇ ਇੱਕ ਪੱਤਾ ਹੋਰ ਕੱਢਿਆ। ਲੈ ਜੀ, ਪਹਿਲਾਂ ਦੇਖ ਮੈਂ ਕਰ ਕੀ ਰਿਹਾ। एक, दो, तीन। एक रंग को छोड़ और दूए रंग में आ जा फिर।
ਹੈਲੋ।
ਲੋ ਜੀ ਬਾਈ ਜੀ, ਹੁਣ ਤਿੰਨ ਪੱਤਿਆਂ ਦਾ ਕਮਾਲ ਦੇਖ ਲਓ ਤੇ ਤੁਸੀਂ ਕਹਿੰਦੇ ਨਾ ਜਾਦੂ ਹੈ। 500 ਦੀ ਮਠਿਆਈ ਕਰਨਾ ਵੀ ਕੋਈ ਚੈਲੰਜ ਨਹੀਂ। ਮੈਨੂੰ ਵੀ ਪਤਾ ਹੈ ਵੀ ਚਲਾਕੀ ਫੜਨੀ ਬੜੀ ਮੁਸ਼ਕਲ ਹੈ। ਲੈ ਵੀ ਦੇਖ, ਤੇਰਾ ਪੱਤਾ ਹੋਏ ਤਾਂ ਕਹਦੀਂ ਹੈਗਾ, ਨਹੀਂ ਹੋਇਆ ਤਾਂ ਕਹਦੀਂ ਹੈ ਨਹੀਂ, ਪਰ ਰੰਗ ਨੰਬਰ ਆਪਣੇ ਦਿਲ 'ਚ ਰੱਖੀਂ, ਉਹ ਨਾ ਦੱਸੀਂ, ਠੀਕ ਹੈ? ਦੇਖ ਤੇਰਾ ਪੱਤਾ ਹੈਗਾ ਕਿ ਨਹੀਂ? ਹੈਗਾ। ਬਾਈ ਤੂੰ ਦੇਖੀਂ ਤੇਰਾ ਪੱਤਾ, ਵੀਰ ਤੂੰ ਵੀ ਦੇਖੀਂ ਤੇਰਾ ਪੱਤਾ।
ਹੈਗਾ।
ਦੇਖੋ ਤਿੰਨੇ ਕਹਿੰਦੇ ਹੈਗਾ, ਮੈਂ ਕਹਿੰਦਾ ਹਾਲੇ ਤਿੰਨਾਂ ਦਾ ਪੱਤਾ ਹੀ ਨਹੀਂ ਹੈਗਾ। ਦਿਖਾਵਾਂ, ਇਹ ਫੂਕ ਮਾਰ ਕੇ ਇੱਕ ਪੱਤਾ ਕੱਢਿਆ, ਆਪਾਂ ਨੇ ਉੱਥੇ ਹੀ ਧਰਤਾ। ਜਰਾ ਕੁ ਜਵਾਬ ਦੇਣਾ, ਪੱਤੇ ਕਿੰਨੇ ਰਹਿ ਗਏ? ਦੋ ਰਹਿ ਗਏ, ਬੰਦੇ ਤਿੰਨ ਹੈ। ਹੁਣ ਇੱਕ ਵੀਰ ਦਾ ਪੱਤਾ ਬਾਹਰ ਹੈ, ਇਹਨਾਂ ਦਾ ਜਾਂ ਉਹਨਾਂ ਦਾ ਜਾਂ ਬਾਈ ਤੇਰਾ ਵੀ। ਥੋੜਾ ਇੱਧਰ ਨੂੰ ਹੋਈ। ਇਹ ਲਓ ਜੀ, ਇੱਕ, ਦੋ, ਇਹ ਤਿੰਨ। ਲੈ ਵੀਰ ਦੇਖ, ਤੇਰਾ ਪੱਤਾ ਬਾਹਰ ਕੱਢਤਾ ਕਿ ਵਿੱਚੇ ਆ? ਵੀਰ ਦੇਖੀਂ, ਸ਼ਾਇਦ ਤੇਰਾ ਪੱਤਾ ਬਾਹਰ ਕੱਢਿਆ ਹੋਵੇ। ਲੈ ਵੀਰੇ, ਦੋਨਾਂ ਦਾ ਹੈਗਾ ਪੱਤਾ, 100% ਤੇਰਾ ਹੀ ਬਾਹਰ ਹੈ, ਦੇਖੀਂ।
ਮੇਰਾ ਵੀ ਹੈਗਾ।
ਤੇਰਾ ਵੀ ਹੈਗਾ। ਹੁਣ ਪੱਤੇ ਦੋ ਹੈ, ਤਿੰਨੇ ਕਹਿੰਦੇ ਹੈਗਾ। ਮੈਂ ਕਹਿੰਦਾ ਇੱਕ ਭਰਾ ਗੜਬੜ ਕਰ ਗਿਆ, ਗੜਬੜ ਕਰ ਦਈਏ। ਇਹ ਫੂਕ ਮਾਰ ਕੇ ਇੱਕ ਪੱਤਾ ਕੱਢ ਕੇ ਉਰੇ ਹੋਰ ਧਰਤਾ। ਹੁਣ ਦੱਸੋ ਪੱਤੇ ਕਿੰਨੇ ਰਹਿ ਗਏ? ਬੰਦੇ ਤਿੰਨ ਦੇ ਪੱਤਾ ਇੱਕ। ਕਲਾਕਾਰੀ ਦੇਖੋ, ਲੋਕ ਕਹਿੰਦੇ ਹੁੰਦੇ ਜਾਦੂ ਹੈ। ਤਾਸ਼ ਦੇ 52 ਪੱਤੇ ਦੇ 54 ਗੇਮਾਂ ਜਾਣਦਾ, 54 ਨਹੀਂ, ਦੋ ਤਿੰਨ ਆਈਟਮਾਂ ਦਿਖਾਣਾ ਤੇ ਸਿਖਾਣਾ। ਫਿਰ ਦੇਖੀਂ, ਆਹ ਪੱਤਾ ਤੇਰਾ ਹੀ ਹੈ, ਪੱਕਾ ਪਤਾ? ਭੁੱਲਦਾ ਤਾਂ ਨਹੀਂ? ਹੁਣ ਯਾਦ ਰੱਖੀਂ, ਮੈਂ ਭੁਲਾ ਦੇਣਾ। ਕਹਿੰਦਾ ਮੇਰਾ ਹੈ, ਮੈਂ ਕਹਿੰਦਾ ਰੰਗ ਬਦਲ, ਬਦਲ ਗਿਆ। ਬਾਈ ਉਹ ਕਹਿੰਦਾ ਮੇਰਾ, ਦੇਖੀਂ ਕਿਹਦਾ?
ਆਪਣਾ ਹੀ ਹੈ।
ਆਹ ਕਹਿੰਦਾ ਮੇਰਾ ਹੀ ਹੈ। ਹੁਣ ਉਹ ਕਹਿੰਦਾ ਮੇਰਾ, ਬਾਈ ਲੜਾਈ ਹੋ ਗਈ। ਇਹ ਕਹਿੰਦਾ ਮੇਰਾ, ਉਹ ਕਹਿੰਦਾ ਮੇਰਾ। ਜੇ ਦੋ ਲੜ ਪੈਣ, ਤੀਜਾ ਕਰਦਾ ਫੈਸਲਾ, ਛੱਡੇ ਤੇਰੇ ਤੇ। ਉਹ ਕਹਿੰਦਾ ਮੇਰਾ, ਕਹਿੰਦਾ ਮੇਰਾ, ਦੇਖੀਂ ਕਿਹਦਾ?
ਆਹ ਕਹਿੰਦਾ ਮੇਰਾ। ਫੜ ਲੇਗਾ ਚਲਾਕੀ? ਆਹ ਦੇਖ, ਹੁਣ ਮੈਂ ਦੱਸਦਾ ਕੀ ਚੱਕਰ ਐ। ਉੱਥੇ ਹੀ ਖੜ, ਉੱਥੇ ਹੀ ਖੜ। ਆਹ ਦੇਖ, ਆਹ ਇੱਕ ਨੋਕਾ ਐ ਨਾ, ਫੂਕ ਮਾਰੂੰਗਾ ਛਿੱਕੀ, ਫੂਕ ਮਾਰੂੰਗਾ ਸੱਤੀ, ਫੂਕ ਮਾਰੂੰਗਾ ਅੱਠੀ। ਜਾਦੂ ਹੈ ਨਹੀਂ? ਅੱਜ ਜਦ ਵੀ ਗੇਮ ਬਣਾਣੀ ਇੱਕ ਤਾਸ਼ ਦਾ ਥਰੂ। ਆਹ ਦੇਖੋ, ਆਹ ਜਿੰਨੇ ਵੀ ਪੱਤੇ ਆ, ਸਾਰੇ ਕੱਲੇ ਕੱਲੇ। ਲੋ ਭਾਈ ਸਾਹਿਬ, ਹੁਣ ਆਹ ਫੂਕ ਮਾਰ ਕੇ ਆਹ ਨੋਕਾ ਰੱਖਿਆ, ਥੋੜ੍ਹਾ ਜਿਹਾ ਉਂਗਲ ਅੰਗੂਠਾ ਲਗਾ ਲਓ ਥੁੱਕ। ਤੁਹਾਨੂੰ ਪਤਾ ਕੋਈ ਵੀ ਕੰਮ ਕਰਕੇ ਦੇਖੋ, ਥੁੱਕ ਲਗਾਉਣਾ ਜ਼ਰੂਰੀ ਹੈ। ਇਹ ਆਪਾਂ ਨੇ ਵੀ ਰੱਖਿਆ, ਫੂਕ ਮਾਰ ਕੇ ਨੋਕਾ ਉੱਤੇ ਲਗਾਇਆ ਥੁੱਕ, ਫੜੀ ਤਾਸ, ਆਉਰੇ ਧਰਤੀ। ਜਿਹੜਾ ਇੱਕ ਜਵਾਬ ਦੇਣਾ, ਨੋਕਾ ਕਿੱਥੇ ਗਿਆ ਬਾਈ ਜੀ?
ਨੋਕਾ ਵਿੱਚ ਵਗ ਗਿਆ।
ਵਿੱਚ ਨਹੀਂ ਗਿਆ, ਥੁੱਕ ਲੱਗਿਆ, ਹਲੇ ਉੱਤੇ ਹੀ ਪਿਆ। ਕੱਲ੍ਹ ਇੱਕ ਵੀਰ ਕਹਿੰਦਾ ਦੁਬਾਰੇ ਵਿਖਾਈਂ, ਮੈਂ ਕਿਹਾ ਛੇ ਵਾਰ ਦੇਖ। ਆਹ ਫੂਕ ਮਾਰ ਕੇ ਨੋਕਾ ਰੱਖਿਆ ਉੱਤੇ, ਲਗਾਇਆ ਥੁੱਕ, ਫੜੀ ਤਾਸ, ਔਰੇ ਧਰਤੀ। ਹੁਣ ਦੇਖ ਲੈ ਵੀਰ, ਸੋਚਦਾ ਵਿੱਚ ਗਿਆ, ਪਰ ਇਹ ਵਿੱਚ ਨਹੀਂ ਗਿਆ, ਇਹ ਉੱਥੇ ਹੀ ਪਿਆ। ਕੱਲ੍ਹ ਇੱਕ ਵੀਰ ਕਹਿੰਦਾ ਤਾਸ ਵਿਖਾ, ਮੈਂ ਕਿਹਾ ਕੀ? ਕਹਿੰਦਾ ਨੋਕੇ ਚਾਰ ਪੰਜ ਆ। ਮੈਂ ਕਿਹਾ ਚਾਰ ਪੰਜ ਦੀ ਗੱਲ ਕਰਦਾ, ਮੈਂ ਸਾਰੇ ਨੋਕੇ ਬਣਾ ਦੇਵਾਂ, ਮੈਂ ਸਾਰੀ ਬੇਗੀਆਂ ਬਣਾ ਦੇਵਾਂ। ਕਹਿੰਦਾ ਨਹੀਂ ਬਣਦੇ। ਮੈਂ ਕਿਹਾ ਦਿਖਾਵਾਂ? ਕਹਿੰਦਾ ਦਿਖਾ। ਆਹ ਫੂਕ ਮਾਰ ਕੇ ਨੋਕਾ ਰੱਖਿਆ ਉੱਥੇ। ਲੈ ਵੀਰ, ਇੱਕ ਹੱਥ ਤੂੰ ਕਰੀਂ, ਡਰੀਂ ਨਾ, ਇੱਕ ਉਂਗਲ ਤੂੰ ਘੁਮਾ ਦੇ, ਇੱਕ ਫੂਕ ਲਗਾ ਦੇ। ਵੀਰ, ਪਹਿਲਾਂ ਵੀ ਕਦੇ ਮਾਰੀ ਹੈ ਕਿ ਪਹਿਲੀ ਵਾਰੀ? ਪਹਿਲੀ ਵਾਰੀ ਮਾਰੀ ਹੈ। ਲੈ ਵੀਰ, ਕਿ ਸਾਰੇ ਨੋਕੇ ਬਣ ਜਾ ਇੱਟ ਦੇ। ਲੈ ਵੀਰ, ਕਦੇ ਸੱਚ ਬੋਲ, ਕਦੇ ਆਪਣੀ ਜ਼ਿੰਦਗੀ ਲਾਈਫ ਦੇ ਅੰਦਰ ਕੱਲੇ ਕੱਲੇ ਪੱਤੇ ਦੇ ਨੋਕੇ ਬਣਦੇ ਵੇਖੇ ਆ? ਲੈ ਫਿਰ ਇਹਦੀ ਗਿਣਤੀ ਕਰ, ਫਿਰ ਦਹਿਲੇ ਗੋਲੇ ਜੋ ਤੂੰ ਕਹੇਗਾ ਉਹ। ਫਿਰ ਸਿੱਖ ਲਿਓ ਸਾਰੇ ਵੀਰ, ਸਿਖਾ ਦੂੰ ਫ੍ਰੀ ਚ। ਮੇਰਾ ਕੰਮ ਮੈਜਿਕ ਦਿਖਾਣਾ, ਸਿਖਾਣਾ, ਕੋਈ ਮੰਗਣ ਵਾਲਾ ਕੰਮ ਨਹੀਂ। ਪਹਿਲਾਂ ਦੇਖੋ ਨੋਕੇ ਬਣ ਗਏ ਕਿ ਨਹੀਂ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, 50 ਨੋਕੇ, ਫਿਰ 50 ਫੋਟੋਆਂ ਬਲੂ। ਫਿਰ ਸਿੱਖ ਲਿਓ, ਸਿਖਾ ਦੂੰ ਫ੍ਰੀ ਚ। ਪਹਿਲਾਂ ਦੇਖੋ ਨੋਕੇ ਬਣ ਗਏ ਕਿ ਕਿੱਥੇ ਮੈਂ ਝੂਠ ਬੋਲਿਆ।
ਬਣ ਗਏ।
ਬੋਲੋ ਯਾਰ। ਤੁਸੀਂ ਨੇ ਕਹਿਣਾ ਨੋਕੇ, ਮੈਂ ਕਹਿੰਦਾ ਸਾਰੀ ਹੱਟੀਆਂ ਸਿੱਖ ਲਓ। ਆਹ ਨੋਕਾ ਰੱਖਿਆ ਉੱਥੇ। ਹੁਣ ਇੱਕ ਨੋਕਾ ਹੁਕਮ ਦਾ, ਇੱਕ ਹੱਥ ਹੋਰ ਕਰੀਂ, ਇੱਕ ਉਂਗਲ ਹੋਰ ਘੁਮਾ ਦੇ, ਫੂਕ ਹੋਰ ਲਗਾ ਦੇ ਕਿ ਨੋਕੇ ਗਾਇਬ ਹੋ ਜਾ। ਇਹ ਨੋਕੇ ਦੇ ਲੈ ਤਾਂ ਮੈਂ ਰੋਜ਼ ਬਣਾਉਣੇ, ਇੱਕ ਨਵੀਂ ਆਈਟਮ ਦਿਖਾਵਾਂ ਕਿ ਸਾਰੀਆਂ ਫੋਟੋਆਂ ਬਣ ਜਾ। ਹੁਣ ਗੁੱਸਾ ਨਾ ਕਰੀਂ, ਤੇਰੀ ਇਹ ਮੇਰੀ ਨਹੀਂ ਬਣਾਣੀ, ਸੋਹਣੀ ਲੱਗਣਗੀਆਂ ਫੋਟੋ। ਪਤਾ ਕਿਹੜੀਆਂ? ਪਹਿਲਾਂ ਦੇਖਦੇ ਸੀ VCR ਲਾ ਕੇ ਬਲੂ ਫੋਟੋ, ਹੁਣ ਤੈਨੂੰ ਦਿਖਾਣਾ ਬਗੈਰ VCR ਦੇ ਬਲੂ ਫੋਟੋ। ਹੁਣ ਤੇਰੇ ਤਨ ਤੇ ਕੱਪੜਾ, ਮੇਰੇ ਤਨ ਤੇ ਕੱਪੜਾ, ਪਰ ਇਹਨਾਂ ਤਨ ਤੇ ਕੱਪੜਾ ਨਹੀਂ। 84 ਆਸਣ, ਅਲਫ ਨੰਗੀਆਂ ਬਲੂ ਫੋਟੋ, ਆਪਣੇ ਇਲਾਕੇ ਦੀ ਨਹੀਂ, ਅਮਰੀਕਾ ਦੇ ਇਲਾਕੇ ਦੀ। ਇੱਕ ਤਾਲੀ ਤਾਂ ਵਜਾ ਦਿਓ, ਤਾਲੀ ਵਜਾ ਦਿਓ, ਕਿ ਮੰਗਿਆ ਵੀ ਨਹੀਂ। ਬਾਈ ਜੀ, ਇੱਕ ਮਿੰਟ ਖੜੇ ਹੋਣਾ। ਛੋਟੇ ਵੀਰ ਕਾਕੇ ਬਾਹਰ ਹੋ ਜਾ। ਚਲੋ ਕਾਕੇ ਬਾਹਰ, ਚੱਲ ਬਾਹਰ। ਆ ਦੇਖੋ, ਨੋਕੇ ਗਾਇਬ ਤੇ ਇਹਦੀਆਂ ਬਲੂ ਫੋਟੋਆਂ ਬਣਦੀਆਂ। ਇੱਧਰਲੇ ਠੀਕ ਹੈ, ਇੱਧਰਲੇ ਠੀਕ ਹੈ, ਇੱਧਰਲੇ ਵੀ ਥੋੜ੍ਹੇ ਜਿਹੇ ਨਾਲ ਨੂੰ। ਹੋ ਜਾਓ ਯਾਰ ਅੱਗੇ ਨੂੰ, ਡਰਦੇ ਬਾਬਾ ਤੁਸੀਂ। ਠੀਕ ਹੈ ਬਾਈ। ਹੋ ਜਾਓ ਬਾਈ ਜੀ, ਹੋ ਜਾਓ ਬਾਈ ਜੀ, ਹੋ ਜਾ ਕੈਮਰੇ ਵਾਲਿਆ, ਹੋ ਜਾ ਬਾਈ ਜੀ ਅੱਗੇ ਨੂੰ, ਪਰਦਾ ਜਿਹਾ ਕਰ ਲੈ ਯਾਰ। ਆ ਲਓ ਜੀ ਵੀਰ ਜੀ, ਲੈ ਬਾਈ, ਇਹ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰਦਾ? ਚਲਾਕੀ ਫੜ ਲੇਗਾ?
ਜੇ ਫੜੀ ਗਈ ਤਾਂ ਫੜ ਲਾਂਗੇ,
ਨਹੀਂ, ਬਹੁਤ ਮੁਸ਼ਕਲ ਹੈ। ਲੈ ਮੈਂ ਦੱਸਦਾ। ਲੈ ਵੀਰ, ਅੱਜ ਇਹ ਖੇਡ ਦਿਖਾਣ ਤੋਂ ਬਾਅਦ ਨਾ, ਮੇਰਾ ਕੰਮ ਹੈ ਸਭ ਨੂੰ ਸਿਖਾ ਕੇ ਜਾਏ, ਪਰ ਇਹ ਸਭ ਤੋਂ ਪਹਿਲਾਂ ਅੱਜ ਖੇਡ ਸਿਖਾਊਂਗਾ ਮੈਂ ਤੈਨੂੰ। ਪਤਾ ਕਿਉਂ? ਅੱਜ ਨੋਕੇ ਬਣਾਏ, ਫੂਕਾਂ ਮਰਵਾਈਆਂ ਤੇਰੇ ਤੋਂ। ਆਹ ਫੋਟੋ ਬਣਾਉਣ ਲੱਗਿਆ, ਫੂਕਾਂ ਮਰਵਾਈਆਂ ਤੇਰੇ ਤੋਂ। ਅੱਜ ਖੇਡ ਸਿੱਖਣ ਤੋਂ ਬਾਅਦ ਕਦੇ ਘਰ ਜਾ ਕੇ ਤੂੰ ਕਰਨਾ ਪੈ ਜਾਵੇ ਨਾ, ਫਿਰ ਤੂੰ ਕਿਸੇ ਹੋਰ ਤੋਂ ਮਰਵਾ ਲਈਂ, ਠੀਕ ਹੈ ਨਾ?
ਆ ਲਓ ਜੀ, ਆ ਲਓ ਕੇ ਗੈਪ ਤੇਰੀ ਆਪਣੀ। ਓ ਯਾਰ, ਵੱਡੇ ਭਾਈ, ਹੱਸਣਾ ਖੇਡਣਾ ਮਨ ਦਾ ਚਾਅ। ਅਗਰ 5 ਮਿੰਟ ਬਾਹਰ ਆ ਕੇ ਹੱਸੇ ਨਹੀਂ ਤੇ ਜੀਣ ਦਾ ਫਾਇਦਾ ਨਹੀਂ। ਲੋ ਦੇਖੋ।